ਭਾਈ, ਇਹਦੇ ਨਾਲ ਹੈ ਕੋਈ? ਸਾਧ ਸੰਗਤ ਜੀ, ਇਹਦੇ ਨਾਲ ਆਇਆ ਕੋਈ? ਇਹਨੂੰ ਪੁੱਛੋ ਭਾਈ, ਕੌਣ ਆ ਤੂੰ? ਦੱਸ ਕੇ ਜਾ, ਦੱਸ ਕੇ। ਇਹ ਖੰਡੇ ਵਾਲੇ ਦਾ ਦਰਬਾਰ ਆ, ਬਾਪੂ ਦਾ ਦਰਬਾਰ ਆ। ਦੱਸ ਕੇ ਜਾਈਂ, ਦੱਸ ਕੇ ਜਾਈਂ, ਇਹ ਬਾਪੂ ਦਾ ਦਰਬਾਰ ਆ। ਕਿਉਂ ਫੜਿਆ ਇਹਨਾਂ ਲੋਕਾਂ ਨੂੰ? ਕੀ ਲੈਣਾ ਤੂੰ? ਚਲੋ ਖਾਲਸਾ ਜੀ, ਕਰ ਦਿਓ ਕਿਰਪਾ। ਖੰਡੇ ਵਾਲੇ ਬਾਪੂ ਜੀ, ਮਾਰ ਦਿਓ ਲਿਸ਼ਕ ਆਪਣੇ ਖੰਡੇ ਦੀ, ਕਰ ਦਿਓ ਕਿਰਪਾ ਇਹਨਾਂ ਤੇ। ਮਾਰ ਦਿਓ ਲਿਸ਼ਕ ਸਾਧ ਸੰਗਤ ਜੀ। ਹੇ ਖੰਡੇ ਵਾਲੇ ਬਾਪੂ, ਮਾਰ ਦਿਓ ਲਿਸ਼ਕ, ਲਿਸ਼ਕਾਰਾ ਮਾਰ ਦਿਓ ਆਪਣੇ ਖੰਡੇ ਦਾ, ਕਰ ਦਿਓ ਮਿਹਰ ਇਹਨਾਂ ਦੇ ਉੱਤੇ। ਆਓ ਸਾਧ ਸੰਗਤ ਜੀ, ਤੁਸੀਂ ਇੱਧਰ ਧਿਆਨ ਦੇਵੋ। ਅਸ਼ੋਕ ਨਗਰ ਵਾਲਿਓ, ਆਓ ਸਾਧ ਸੰਗਤ ਜੀ, ਆਪਾਂ ਸਮਾਪਤੀ ਹੈ। ਇੱਧਰ ਛੱਡੋ ਸਾਧ ਸੰਗਤ ਜੀ, ਇੱਧਰ ਸ਼ਹੀਦਾਂ ਸਿੰਘਾਂ ਨੇ ਆਪ ਹੀ ਕੰਮ ਸੰਭਾਲ ਲੈਣਾ ਗੁਰੂ ਦੇ ਪਿਆਰਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਖੰਡੇ ਦੀ ਲਿਸ਼ਕਾਰ ਵੱਜ ਗਈ ਸਾਧ ਸੰਗਤ ਜੀ, ਇਹਨਾਂ ਦਾ ਵੀ ਭਲਾ ਹੋ ਜਾਊਗਾ, ਬਖਸ਼ਿਸ਼ਾਂ ਕਰਨਗੇ। ਤੋ ਇਹਨਾਂ ਦੇ ਨਾਲ ਵੀ ਦਾਸ ਦਾ ਮਿਲਾਪ ਹੋਇਆ ਸਾਧ ਸੰਗਤ ਜੀ। 22-23 ਸਾਲ ਤੋਂ ਵਿਚਾਰੇ ਖੱਜਲ ਖਰਾਬ ਹੁੰਦੇ ਸੀਗੇ, ਕੋਈ ਇਹਨਾਂ ਨੂੰ ਹੱਥ ਨਹੀਂ ਪਾਉਂਦਾ ਸੀ ਸਾਧ ਸੰਗਤ ਜੀ। ਅੱਜ ਖੰਡੇ ਵਾਲੇ ਬਾਪੂ ਨੇ ਆਪਣੇ ਖੰਡੇ ਦੀ ਲਿਸ਼ਕਾਰ ਮਾਰੀ ਹੈ। ਸਾਧ ਸੰਗਤ ਜੀ, ਤੁਸੀਂ ਧੰਨਵਾਦ ਕਰਿਆ ਕਰੋ ਉਹਨਾਂ ਸੰਗਤਾਂ ਦਾ ਜਿਹੜੇ ਦੀਵਾਨ ਸਾਧ ਸੰਗਤ ਜੀ ਉਲੀਕਦੇ ਆ, ਦੀਵਾਨ ਜਿਹੜੇ ਰੱਖਦੇ ਆ। ਅੱਜ ਸਾਧ ਸੰਗਤ ਜੀ, ਜਿਹੜੀ ਭੈਣ ਨੇ ਸਾਡੀ ਨੇ ਦੀਵਾਨ ਰੱਖੇ ਆ, ਗੁਰੂ ਦੇ ਪਿਆਰਿਓ, ਗੁਣ ਗਾਓ ਉਹਨਾਂ ਦੇ ਸਾਧ ਸੰਗਤ ਜੀ। ਸੋ ਸਾਡੀ ਭੈਣ ਸੁਮਨ ਜੀ, ਸਾਧ ਸੰਗਤ ਜੋ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ, ਸੁਮਨ ਭੈਣ ਜੀ, ਸਾਧ ਸੰਗਤ ਜੀ, ਉਹਨਾਂ ਦੇ ਗੁਣ ਗਾਓ ਸਾਧ ਸੰਗਤ ਜੀ, ਜਿਨ੍ਹਾਂ ਦੇ ਦੀਵਾਨ ਰੱਖਣ ਦੇ ਨਾਲ ਇੰਨੀਆਂ ਸੰਗਤਾਂ ਦਾ ਭਲਾ ਹੁੰਦਾ। ਆਓ ਅਸ਼ੋਕ ਵਿਹਾਰ ਵਾਲਿਓ, ਥੋੜ੍ਹਾ ਜਿਹਾ ਸਮਾਂ ਆਪਾਂ ਹੋਰ ਆਪਾਂ ਲਾਈਏ ਇੱਧਰਲੇ ਪਾਸੇ। ਸਾਧ ਸੰਗਤ ਜੀ, ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਆ ਜਾਂਦਾ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਉਹ ਖਾਲੀ ਨਹੀਂ ਮੁੜਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦਾ, ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦਾ। ਸਾਧ ਸੰਗਤ ਜੀ, ਆਪ ਜੀ ਦੇਖਦੇ ਹੋ ਅਸ਼ੋਕ ਵਿਹਾਰ ਵਾਲਿਓ, ਤੁਹਾਡੇ ਕੋਲੇ ਸਾਧ ਸੰਗਤ ਜੀ ਦੂਸਰੀ ਵਾਰ, ਤੀਸਰੀ ਵਾਰ ਆ ਚੁੱਕਾ ਦਾਸ। ਤੋ ਸਾਧ ਸੰਗਤ ਜੀ, ਆਪਦੀਆਂ ਅੱਖਾਂ ਦੇ ਨਾਲ ਦੇਖਦੇ ਆ ਕਿਵੇਂ ਬਾਬਾ ਜੀ ਦਾ ਖੰਡਾ ਖੜਕਦਾ ਸਾਧ ਸੰਗਤ ਜੀ, ਕਿਵੇਂ ਮਰੀਜ਼ ਠੀਕ ਹੁੰਦੇ ਆ। ਆਹ 30 ਸਾਲ ਹੋ ਗਏ ਸੀ ਸਾਧ ਸੰਗਤ ਜੀ ਇਹਨਾਂ ਨੂੰ ਸਾਧ ਸੰਗਤ ਜੀ ਕੋਈ ਜਗ੍ਹਾ ਨਹੀਂ ਲੱਭੀ ਗੁਰੂ ਦੇ ਪਿਆਰਿਓ, ਕੋਈ ਇਹਨਾਂ ਨੇ ਸੰਤ ਨਹੀਂ ਛੱਡਿਆ, ਕੋਈ ਬਾਬਾ ਨਹੀਂ ਛੱਡਿਆ। ਆਏਂ ਖੰਡਾ ਖੜਕਾਉਂਦੀ ਹੈ ਸੱਚੀ ਸਰਕਾਰ ਸਾਧ ਸੰਗਤ ਜੀ। ਇਹਨੂੰ ਕਹਿੰਦੇ ਬਾਬਾ ਦੀਪ ਸਿੰਘ ਜੀ। ਹਜੇ ਸਾਧ ਸੰਗਤ ਜੀ ਅਸੀਂ ਚੁਪਹਿਰਿਆਂ ਦੀ ਨਿੰਦਿਆ ਕਰਦੇ ਹਾਂ ਸਾਧ ਸੰਗਤ ਜੀ ਕਿ ਚੁਪਹਿਰੇ ਇਹ ਕੀ ਕੰਮ ਵਿੱਢਿਆ। ਬਾਬਾ ਜੀ ਤਾਂ ਸਾਧ ਸੰਗਤ ਜੀ ਲਾਲਚ ਦੇ ਦੇ ਕੇ ਗੁਰੂ ਦੇ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ।
ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਸਾਧ ਸੰਗਤ ਜੀ ਕੋਈ ਵੀ ਜਾ ਵੜੇ, ਸਾਧ ਸੰਗਤ ਜੀ, ਉਹ ਖਾਲੀ ਨਹੀਂ ਮੁੜਦਾ, ਝੋਲੀ ਭਰਾ ਕੇ ਮੁੜਦਾ ਹੈ। ਪਰ ਗੱਲ ਇੱਕੋ ਹੀ ਹੈ ਸਾਧ ਸੰਗਤ ਜੀ, ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ, ਉਹ ਕਹਿੰਦੇ ਸਨ, ਤੈਨੂੰ ਮੰਗਣਾ ਆ ਜੇ, ਮੰਗਣਾ ਆ ਜੇ। ਕਿਉਂ? ਬਾਬਾ ਜੀ ਸੋਝੀ ਦਿੰਦੇ ਹੁੰਦੇ ਸਨ ਸਾਧ ਸੰਗਤ ਜੀ ਕਿ ਤੂੰ ਘਰ ਦੇ ਉੱਤੋਂ ਭਿਖਾਰੀ ਬਣ ਕੇ ਜਾ, ਮੰਗਤਾ ਬਣ ਕੇ ਜਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਖੈਰ ਤਾਂ ਮੰਗਤੇ ਨੂੰ ਹੀ ਮਿਲਦੀ ਹੈ। ਕੋਈ ਗੁਰੂ ਦੇ ਪਿਆਰਿਓ, ਕੋਈ 1000-1200 ਵਾਲਾ ਸੂਟ ਪਾ ਕੇ ਸਾਧ ਸੰਗਤ ਜੀ, ਚੰਗੇ ਕੱਪੜੇ ਪਾ ਕੇ ਮੰਗਣ ਉੱਠ ਜੇ, ਲੋਕੀ ਝੇਡਾਂ ਕਰਦੇ ਆ ਕਿ ਤੈਨੂੰ ਕੌਣ ਦੇਊਗਾ? ਤੇ ਮੰਗਤੇ ਨੂੰ ਸਾਧ ਸੰਗਤ ਜੀ ਬਿਨਾਂ ਮੰਗਿਆਂ ਹੀ ਦਿੰਦੇ ਆ। ਸਾਧ ਸੰਗਤ ਜੀ, ਮੰਗਤਾ ਬਣ ਕੇ ਦੇਖ, ਮੰਗ ਕੇ ਦੇਖ ਸਾਧ ਸੰਗਤ ਜੀ। ਇੱਥੇ ਗੁਰੂ ਸਾਹਿਬ ਵੀ ਕਹਿੰਦੇ ਆ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਇੱਥੇ ਗੁਰੂ ਸਾਹਿਬ ਜੀ ਕਹਿੰਦੇ, ਮਹਾਰਾਜ, ਹਮ ਭੀਖਕ ਭਿਖਾਰੀ ਤੇਰੇ, ਅਸੀਂ ਵੀ ਭਿਖਾਰੀ ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ, ਤੇਰੇ ਦਰ ਦੇ ਭਿਖਾਰੀ ਹਾਂ। ਪਾਤਸ਼ਾਹ, ਅਸੀਂ ਤਾਂ ਤੇਰੇ ਦਰ ਦੇ ਭਿਖਾਰੀ ਹਾਂ ਮਹਾਰਾਜ। ਬਾਬਾ ਜੀ ਸਾਧ ਸੰਗਤ ਜੀ ਕਈ ਵਾਰੀ ਆਪਣੀ ਮੌਜ ਦੇ ਵਿੱਚ ਆਉਂਦੇ ਆ ਤੇ ਇਸ ਤਰ੍ਹਾਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਜੋ ਬਖਸ਼ਿਸ਼ ਹੁੰਦੀ ਹੈ ਤੇ ਬਾਬਾ ਜੀ ਕਈ ਕਈ ਵਾਰੀ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਆਪਣੀ ਮੌਜ ਦੇ ਵਿੱਚ ਸੰਗਤ ਨੂੰ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਦੇ ਪਾਸੋਂ ਦੇ ਕੋਲੋਂ ਮੰਗਣਾ ਸਿਖਾਉਂਦੇ ਆ ਕਿ ਸਾਧ ਸੰਗਤ ਜੀ ਇਸ ਤਰ੍ਹਾਂ ਮੰਗਿਆ ਕਰੋ, ਇਸ ਤਰ੍ਹਾਂ ਮੰਗਿਆ ਕਰੋ ਸਾਧ ਸੰਗਤ ਜੀ। ਆਸ ਰੱਖ ਕੇ ਭਿਖਾਰੀ ਆਏ, ਖੈਰ ਪਾਇਓ ਬੰਦ ਕੀਦਾ। ਆਸ ਰੱਖ ਕੇ ਭਿਖਾਰੀ ਆਏ, ਖੈਰ ਪਾ ਦਿਓ ਬੰਦ ਕੀਂਦਾ। ਬਾਬਾ ਜੀ, ਖੈਰ ਪਾਇਓ ਬੰਦ ਕੀਂਦਾ। ਬਾਬਾ ਜੀ, ਖੈਰ ਪਾਇਓ ਬੰਦ ਕੀਂਦਾ। ਆਸ ਰੱਖ ਕੇ ਭਿਖਾਰੀ ਆਏ, ਖੈਰ ਪਾਇਓ ਬੰਦ ਕੀਂਦਾ। ਆਸ ਲਾ ਕੇ ਭਿਖਾਰੀ ਆਏ, ਖੈਰ ਪਾ ਦਿਓ ਬੰਦ ਕੀਂਦਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਭਿਖਾਰੀ ਬਣ ਕੇ ਜਾ, ਸਾਦੇ ਕੱਪੜੇ ਪਾ ਕੇ ਜਾ। ਸਾਧ ਸੰਗਤ ਜੀ, ਸਾਦੇ ਕੱਪੜੇ ਪਾ ਕੇ ਜਾਓ, ਕੋਈ ਸ਼ਿੰਗਾਰ ਕਰਕੇ ਨਾ ਜਾਓ, ਭਿਖਾਰੀ ਬਣ ਕੇ ਜਾਓ, ਭਿਖਾਰੀ। ਇਸੇ ਤਰ੍ਹਾਂ ਦੀ ਸਾਧ ਸੰਗਤ ਜੀ ਇੱਕ ਘਟਨਾ ਸਾਧ ਸੰਗਤ ਜੀ ਆਉਂਦੀ ਹੈ, ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਦੀ ਸਾਧ ਸੰਗਤ ਜੀ। ਦਾਸ ਨੂੰ ਯਾਦ ਆਇਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਇੱਕ ਬਹੁਤ ਸਾਰਾ ਕੋਈ ਪਰਿਵਾਰ ਜਿਨ੍ਹਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਪਰਮਾਤਮਾ ਦੀ ਕਿਰਪਾ ਵੀ ਸੀ ਔਰ ਇਹ ਵੀ ਸਮਝਿਆ ਜਾਂਦਾ ਵੀ ਨਹੀਂ ਵੀ ਕਿਰਪਾ ਸੀ। ਇਹ ਸਾਧ ਸੰਗਤ ਜੀ ਗੱਲਾਂ ਦੋਨੋਂ ਹੀ ਜਾਂਦੀਆਂ, ਕਿਰਪਾ ਵੀ ਸੀ, ਨਹੀਂ ਵੀ ਸੀ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਉਹਨਾਂ ਦੀ ਸਾਧ ਸੰਗਤ ਜੀ ਜਿਹੜੇ ਘਰ ਵਾਲੇ ਸੀਗੇ ਸਾਧ ਸੰਗਤ ਜੀ ਪਰਿਵਾਰ, ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਇੱਕ ਭੈਣ ਦੀ ਸਾਧ ਸੰਗਤ ਜੀ ਜਿਹੜੀ ਉਹਦੇ ਘਰ ਦੇ ਵਿੱਚ ਵਿਆਹੀ ਸੀਗੀ, ਭੈਣ ਦੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਨਾਲ ਸਾਧ ਸੰਗਤ ਜੀ ਬਹੁਤ ਪਿਆਰ ਨਾਲ ਨਿਭਦੀ ਸੀ। ਸਾਧ ਸੰਗਤ ਜੀ ਬੜਾ ਪਿਆਰ ਕਰਦੀ ਸੀ ਖੰਡੇ ਵਾਲੇ ਨੂੰ। ਸਾਧ ਸੰਗਤ ਜੀ, ਇੱਧਰੋਂ ਗੁਰੂ ਦੇ ਪਿਆਰਿਓ, ਜਿਹਦੇ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਹੈ ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦੀ ਜੋਤ ਜਗਦੀ ਹੈ ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਬੱਲੇ ਬੱਲੇ ਹੁੰਦੀ ਹੈ। ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਸ਼ਹੀਦ ਸਿੰਘ ਸਾਧ ਸੰਗਤ ਜੀ ਆਪ ਪਹਿਰਾ ਦਿੰਦੇ ਗੁਰੂ ਦੇ ਪਿਆਰਿਓ, ਜਿਨ੍ਹਾਂ ਦੇ ਘਰ ਦੇ ਵਿੱਚ ਜੋਤ ਜਗਦੀ ਹੈ। ਪਰ ਇਹ ਨਹੀਂ ਸਾਧ ਸੰਗਤ ਜੀ, ਇੱਕ ਪਾਸੇ ਜੋਤ ਜਗਦੀ ਹੈ, ਦੂਜੇ ਪਾਸੇ ਸਾਧ ਸੰਗਤ ਜੀ ਅਸੀਂ ਭੁੱਕੀਆਂ ਖਾਈਏ, ਪਊਏ ਅਧੀਏ ਪੀਏ, ਸਾਧ ਸੰਗਤ ਜੀ ਸ਼ਰਾਬਾਂ ਪੀਏ, ਭੁੱਕੀਆਂ ਨਾਲ ਰੱਜ ਕੇ ਤੇ ਨਮਸਕਾਰ ਕਰੀਏ, ਜਰਦੇ ਲਾਈਏ ਗੁਰੂ ਦੇ ਪਿਆਰਿਓ, ਨਾ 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 ਸਾਧ ਸੰਗਤ ਜੀ ਆਏਂ ਨਹੀਂ। ਜਿਨ੍ਹਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਜਗਦੀ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਸਾਧ ਸੰਗਤ ਜੀ, ਉੱਥੇ ਆਪ ਸ਼ਹੀਦ ਸਿੰਘ ਸਾਧ ਸੰਗਤ ਜੀ ਹਾਜ਼ਰ ਨਾਜ਼ਰ ਹੋ ਕੇ ਇੱਕ ਵਾਰ ਗੇੜਾ ਮਾਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਭੈਣ ਦਾ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਹੋਇਆ, ਪਰ ਘਰ ਵਾਲਾ ਕਿੰਤੂ ਪਰੰਤੂ ਕਰਦਾ ਰਿਹਾ ਗੁਰੂ ਦੇ ਪਿਆਰਿਓ। ਘਰ ਵਾਲਾ ਕਿੰਤੂ ਪਰੰਤੂ ਕਰਦਾ ਸੀ ਸਾਧ ਸੰਗਤ ਜੀ, ਜਦੋਂ ਕਰਮ ਮਾੜੇ ਹੋਣ ਸਾਧ ਸੰਗਤ ਜੀ। ਪਰ ਮਾੜਿਆਂ ਤੋਂ ਸਾਧ ਸੰਗਤ ਜੀ ਜਿੱਥੇ ਜੋਤ ਜਗਦੀ ਹੈ, ਜਿੱਥੇ ਸ਼ਹੀਦ ਸਿੰਘ ਹੈ, ਉੱਥੇ ਭੈਣ ਅਰਦਾਸ ਬੇਨਤੀ ਕਰਦੀ ਹੈ ਕਿ ਸ਼ਹੀਦੋ ਸਿੰਘੋ, ਇਹ ਪਰਿਵਾਰ ਵੀ ਤੁਹਾਡਾ ਹੈ ਸੱਚੇ ਪਾਤਸ਼ਾਹ, ਬੁਰੇ ਭਲੇ ਹਮ ਥਾਰੇ ਪ੍ਰਭ ਡੋਰੀ ਹੱਥ ਤੁਮਾਰੇ। ਜਿਵੇਂ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸਾਧ ਸੰਗਤ ਜੀ ਬੇਨਤੀ ਕਰਦੇ ਹੁੰਦੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਅੱਜ ਵੀ ਅਰਦਾਸ ਸਾਧ ਸੰਗਤ ਜੀ ਹੁੰਦੀ, ਤੁਸੀਂ ਨਾਨਕਸਰ ਦੀ ਅਰਦਾਸ ਸੁਣਿਆ ਜੋ, ਅੱਜ ਵੀ ਅਰਦਾਸ ਦੇ ਵਿੱਚ ਸਾਧ ਸੰਗਤ ਜੀ ਇਹ ਬੋਲਿਆ ਜਾਂਦਾ, ਪਾਤਸ਼ਾਹ ਬੁਰੇ ਹਾਂ, ਭਲੇ ਹਾਂ, ਮੰਦੇ ਹਾਂ, ਚੰਗੇ ਹਾਂ, ਲਾਇਕ ਹਾਂ, ਨਲਾਇਕ ਹਾਂ, ਜਿਹੋ ਜਿਹੇ ਵੀ ਹਾਂ ਸੱਚੇ ਪਾਤਸ਼ਾਹ ਅਸੀਂ ਤੇਰੇ ਹੀ ਹਾਂ, ਆਪਣਿਆਂ ਦੀ ਸਾਰ ਰੱਖਣੀ, ਆਪਣਿਆਂ ਦੀ ਸਾਰ ਲੈਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤਾਂ ਹੀ ਗੁਰੂ ਗ੍ਰੰਥ ਸਾਹਿਬ ਵੀ ਸੱਚੇ ਪਾਤਸ਼ਾਹ ਮੋਹਰਾਂ ਲਾਉਂਦੇ ਆ, ਬੁਰੇ ਭਲੇ ਹਮ ਥਾਰੇ ਪ੍ਰਭ ਡੋਰੀ ਹੱਥ ਤੁਮਾਰੇ। ਤੁਹਾਡੇ ਹੱਥ ਵਿੱਚ ਸਾਡੀ ਡੋਰ ਆ ਸੱਚੇ ਪਾਤਸ਼ਾਹ। ਜੇ ਬੁਰੇ ਹਾਂ ਤਾਂ ਸੱਚੇ ਪਾਤਸ਼ਾਹ ਜੀ ਕੋਈ ਗੱਲ ਨਹੀਂ, ਅਸੀਂ ਹੈ ਤਾਂ ਤੇਰੇ ਹੀ ਆ ਨਾ, ਤੂੰ ਸਾਨੂੰ ਚੰਗੇ ਬਣਾ ਲਾ, ਤੂੰ ਸਾਨੂੰ ਚੰਗੇ ਬਣਾ ਲਾ।
ਐਵੇਂ ਕਰਕੇ ਗੁਰੂ ਦੇ ਪਿਆਰਿਓ, ਇੱਕ ਦੋ ਸਾਧ ਸੰਗਤ ਜੀ ਗੱਡੀਆਂ ਵੀ ਸੀ ਸਾਧ ਸੰਗਤ ਜੀ ਇਹਨਾਂ ਦੀਆਂ ਗੁਰੂ ਦੇ ਪਿਆਰਿਓ। ਤਾਂ ਭੈਣ ਨੇ ਸਾਧ ਸੰਗਤ ਜੀ ਜੋ ਵੀ ਮੰਗਣਾ ਗੁਰੂ ਦੇ ਪਿਆਰਿਓ, ਜੋਤ ਦੇ ਕੋਲੇ ਨਮਸਕਾਰ ਕਰ ਦੇਣੀ ਕਿ ਸ਼ਹੀਦੋ ਸਿੰਘੋ, ਜੇ ਤੁਹਾਡੀ ਕਿਰਪਾ ਹੋਵੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਤੁਹਾਡੀ ਧੀ ਆਹ ਚੀਜ਼ ਮੰਗਦੀ ਹੈ, ਜੇ ਤੁਹਾਡੀ ਕਿਰਪਾ ਹੋਵੇ ਤਾਂ। ਸਾਧ ਸੰਗਤ ਜੀ ਤੀਸਰਾ ਦਿਨ ਨਹੀਂ ਪੈਂਦਾ ਸੀਗਾ ਸਾਧ ਸੰਗਤ ਜੀ, ਉਦੋਂ ਹੀ ਸ਼ਹੀਦਾਂ ਸਿੰਘਾਂ ਨੇ ਸਾਧ ਸੰਗਤ ਜੀ ਪੂਰੀਆਂ ਕਰ ਦੇਣੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਗੁਰੂ ਦੇ ਪਿਆਰਿਓ ਖੰਡੇ ਵਾਲੀ ਸਰਕਾਰ ਦੇ ਗੁਣ ਗਾਏ ਜਾਂਦੇ ਆ, ਖੰਡੇ ਵਾਲੀ ਸਰਕਾਰ ਦੀਆਂ ਵਡਿਆਈਆਂ ਕੀਤੀਆਂ ਜਾਂਦੀਆਂ, ਜਿਨ੍ਹਾਂ ਦੇ ਉੱਤੇ ਲੋਕ ਸਾਧ ਸੰਗਤ ਜੀ ਚੁਪਹਿਰਿਆਂ ਦੇ ਉੱਤੇ ਨਿੰਦਿਆ ਕਰਦੇ ਆ ਕਿ ਚੁਪਹਿਰਾ ਕੀ ਚੀਜ਼ ਹੈ, ਚੁਪਹਿਰਾ ਕੀ ਚੀਜ਼ ਆ ਭਾਈ, ਕਿ ਚੁਪਹਿਰੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਚਲੀਸੇ ਨਹੀਂ ਕੀਤੇ ਜਾਂਦੇ ਗੇ, ਉੱਥੇ ਲੈਂਚੀਆਂ ਨੂੰ ਫੂਕਾਂ ਨਹੀਂ ਵੱਜਦੀਆਂ ਗੁਰੂ ਦੇ ਪਿਆਰਿਓ, ਉੱਥੇ ਜਲ ਕਰਕੇ ਜਲ ਦੇ ਵਿੱਚ ਫੂਕਾਂ ਮਾਰ ਕੇ ਨਹੀਂ ਦਿੱਤੀਆਂ ਜਾਂਦੀਆਂ। ਉੱਥੇ ਗੁਰੂ ਦੇ ਪਿਆਰਿਓ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜਾਪ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਗੁਰੂ ਬਾਣੀ ਦਾ ਜਾਪ ਹੁੰਦਾ ਸਾਧ ਸੰਗਤ ਜੀ। ਬਾਬਾ ਜੀ ਤਾਂ ਲਾਲਚ ਦੇ ਦੇ ਕੇ ਸਾਧ ਸੰਗਤ, ਜਿਵੇਂ ਅਸੀਂ ਬੱਚੇ ਨੂੰ ਲਾਲਚ ਦਿੰਦੇ ਹਾਂ ਨਾ ਵੀ ਪੁੱਤ ਤੈਨੂੰ ਸਾਈਕਲ ਲੈ ਕੇ ਦੇਊਂਗਾ, ਤੂੰ ਪਾਸ ਹੋ ਜਾ, ਐਵੇਂ ਹੀ ਸਾਧ ਸੰਗਤ ਜੀ ਜਿਹੜੀਆਂ ਛੋਟੀਆਂ ਮੋਟੀਆਂ ਸਾਡੀਆਂ ਬਿਮਾਰੀਆਂ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ ਆਪਣੇ ਲਈ ਤਾਂ ਬਹੁਤ ਵੱਡੀਆਂ, ਕੈਂਸਰ ਦੀ ਬਿਮਾਰੀ ਸਾਧ ਸੰਗਤ ਜੀ ਹੁਣ ਛੋਟੀ ਜਿਹੀ ਹੈ। ਜੇ ਕਿਸੇ ਦਾ ਸਾਧ ਸੰਗਤ ਜੀ ਕੋਈ ਸਿਰ ਦਾ ਦਿਮਾਗ ਦਾ ਆਪਰੇਸ਼ਨ ਕਰਨਾ ਛੋਟੀ ਮੋਟੀ ਗੱਲ ਆ ਉਹ, ਪਰ ਬਾਬਾ ਦੀਪ ਸਿੰਘ ਵਾਲੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਲਈ ਤਾਂ ਸਾਧ ਸੰਗਤ ਜੀ ਖੇਡਾਂ ਇਹ। ਬਾਬਾ ਦੀਪ ਸਿੰਘ ਜੀ ਲਈ ਤਾਂ ਸਾਧ ਸੰਗਤ ਜੀ ਖੇਡਾਂ, ਸ਼ਹੀਦਾਂ ਲਈ ਤਾਂ ਖੇਡਾਂ ਇਹ ਸਾਧ ਸੰਗਤ ਜੀ। ਐਵੇਂ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ ਉਸ ਭੈਣ ਦਾ ਜੋ ਘਰ ਵਾਲਾ ਸੀ ਸਾਧ ਸੰਗਤ ਜੀ ਗੱਡੀਆਂ ਚਲਾਉਂਦਾ ਸੀ ਸਾਧ ਸੰਗਤ ਜੀ, ਕੋਈ ਸਾਧ ਸੰਗਤ ਜੀ ਇਹੋ ਜਿਹਾ ਚਾਂਸ ਹੋਇਆ ਗੁਰੂ ਦੇ ਪਿਆਰਿਓ, ਗੁਰੂ ਦੇ ਪਿਆਰਿਓ ਗੱਡੀਆਂ ਚਲਾਉਂਦੇ ਚਲਾਉਂਦੇ ਸਾਧ ਸੰਗਤ ਜੀ ਕੋਈ ਚਾਂਸ ਹੋਇਆ, ਉੱਪਰ ਤਰਪਾਲਾਂ ਬੰਨ੍ਹਦੇ ਸੀਗੇ, ਤਰਪਾਲਾਂ ਸਾਧ ਸੰਗਤ ਜੀ ਬੰਨ੍ਹਦਿਆਂ ਬੰਨ੍ਹਦਿਆਂ ਸਾਧ ਸੰਗਤ ਜੀ ਕੋਈ ਇਹੋ ਜਿਹੀ ਘਟਨਾ ਵਾਪਰੀ ਗੁਰੂ ਦੇ ਪਿਆਰਿਓ, ਗੱਡੀ ਦੇ ਉੱਪਰੋਂ ਥੱਲੇ ਆ ਡਿੱਗਿਆ। ਸਾਧ ਸੰਗਤ ਜੀ ਗੱਡੀ ਦੇ ਥੱਲੇ ਸਾਧ ਸੰਗਤ ਜੀ ਉੱਪਰੋਂ ਥੱਲੇ ਆ ਡਿੱਗਿਆ, ਗੁਰੂ ਦੇ ਪਿਆਰਿਓ ਸਿਰ ਦੇ ਵਿੱਚ ਸੱਟ ਲੱਗ ਗਈ। ਸਿਰ ਦੇ ਵਿੱਚ ਸੱਟ ਲੱਗਣ ਨਾਲ ਸਾਧ ਸੰਗਤ ਜੀ ਬੇਹੋਸ਼ ਹੋ ਗਿਆ ਸਾਧ ਸੰਗਤ ਜੀ। ਫਿਰ ਗੁਰੂ ਦੇ ਪਿਆਰਿਓ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸਾਧ ਸੰਗਤ ਜੀ। ਤਾਂ ਭੈਣ ਨੂੰ ਪਤਾ ਸੀ ਜੋਤ ਦੇ ਉੱਤੇ ਕਿੰਤੂ ਪਰੰਤੂ ਕਰਦਾ ਸਾਧ ਸੰਗਤ ਜੀ, ਘਰ ਦੇ ਵਿੱਚ ਵੀ ਕਿੰਤੂ ਪਰੰਤੂ ਕਰਦਾ, ਤੁਸੀਂ ਸਾਰੇ ਜਾਣੇ ਗੁਟਕੇ ਲੈ ਕੇ ਬਹਿ ਜਾਂਦੇ ਆ, ਬਾਣੀ ਤੁਹਾਨੂੰ ਕੀ ਦਿੰਦੀ ਆ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਉਹਨਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਕਮੀ ਸੀਗੀ, ਪਰ ਜਿਹੜੀ ਜੋਤ ਜਗਦੀ ਸੀ ਉਹਦੇ ਵਿੱਚ ਸਾਧ ਸੰਗਤ ਜੀ ਕੋਈ ਘਾਟਾ ਵੀ ਨਹੀਂ ਸੀਗਾ। ਸਾਧ ਸੰਗਤ ਜੀ ਆਪਰੇਸ਼ਨ ਹੋਣਾ ਸੀ ਗੁਰੂ ਦੇ ਪਿਆਰਿਓ। ਹੁਣ ਸਿਰ ਦਾ ਆਪਰੇਸ਼ਨ ਸਾਧ ਸੰਗਤ ਜਿਹੜਾ ਦਿਮਾਗ ਦਾ ਆਪਰੇਸ਼ਨ ਆ ਗੁਰੂ ਦੇ ਪਿਆਰਿਓ, ਇਹ ਤਾਂ ਸਾਧ ਸੰਗਤ ਜੀ ਇੱਕ ਇਹ ਹੋਇਆ, ਇੱਕ ਸਾਧ ਸੰਗਤ ਜੀ ਰੀੜ੍ਹ ਦੀ ਹੱਡੀ ਹੋਈ ਅਤੇ ਗੁਰੂ ਦੇ ਪਿਆਰਿਓ ਇਹਨਾਂ ਦਾ ਆਪਰੇਸ਼ਨ ਤਾਂ ਗੁਰੂ ਦੇ ਪਿਆਰਿਓ ਰੱਬ ਰਾਖਾ ਹੀ ਆ, ਆਪ ਹੀ ਕਿਰਪਾ ਕਰ ਸਕਦੇ ਪਰਮਾਤਮਾ, ਡਾਕਟਰਾਂ ਦੇ ਵੱਸੋਂ ਬਾਹਰ ਹੁੰਦੀ ਗੱਲ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਇੱਧਰ ਸਾਧ ਸੰਗਤ ਜੀ ਜਦੋਂ ਗਿਆ ਤੇ ਸੁਰਤ ਨਾ ਕਰੇ, ਡਾਕਟਰ ਕਹਿਣ ਲੱਗੇ ਭਾਈ ਆਪਰੇਸ਼ਨ ਹੋਊਗਾ।
ਚਲੋ ਭਾਈ ਕਰ ਦਿਓ ਆਪਰੇਸ਼ਨ, ਮਾਲਕ ਦੀ ਕਿਰਪਾ ਹੋਵੇ। ਸਾਧ ਸੰਗਤ ਜੀ, ਹੁਣ ਸੁਰਤ ਨਾ ਕਰੇ, ਆਪਰੇਸ਼ਨ ਤਾਂ ਹੋ ਗਿਆ ਗੁਰੂ ਦੇ ਪਿਆਰਿਓ, ਸੁਰਤ ਨਾ ਕਰੇ। ਫਿਰ ਸਾਧ ਸੰਗਤ ਜੀ, ਇਹ ਭੈਣ ਜਾਂਦੀ ਹੈ ਸ਼ਹੀਦਾਂ ਵਿਖੇ। ਸਾਧ ਸੰਗਤ ਜੀ, ਸ਼ਹੀਦਾਂ ਵਿਖੇ ਜਾ ਕੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦੀ ਹੈ। ਦਰਬਾਰ ਵਿੱਚ ਖੜ੍ਹ ਕੇ ਅਰਦਾਸ ਬੇਨਤੀ ਕਰਦੀ ਹੈ। ਉਸ ਤੋਂ ਉਪਰੰਤ ਸਾਧ ਸੰਗਤ ਜੀ ਨਿਸ਼ਾਨ ਸਾਹਿਬ ਦੇ ਕੋਲੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਅਰਦਾਸ ਬੇਨਤੀ ਕਰਦੀ ਹੈ, ਹੇ ਖੰਡੇ ਵਾਲੇ ਸੱਚੇ ਪਾਤਸ਼ਾਹ ਜੀ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਸਾਧ ਸੰਗਤ ਜੀ ਅਰਦਾਸ ਬੇਨਤੀ ਕਰਦੀ ਹੈ, ਹੇ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿੱਥੇ ਮਹਾਰਾਜ ਮੇਰਾ ਘਰ ਵਾਲਾ ਸੱਚੇ ਪਾਤਸ਼ਾਹ ਜੀ ਆਪਰੇਸ਼ਨ ਕਰਾਉਣ ਵਾਸਤੇ ਗਿਆ, ਉੱਥੇ ਕਿਹਨੇ ਆਪਰੇਸ਼ਨ ਕਰਨਾ? ਪਰ ਬਾਬਾ ਦੀਪ ਸਿੰਘ ਜੀ ਕਿਰਪਾ ਕਰ ਦਿਓ, ਤੁਸੀਂ ਡਾਕਟਰਾਂ ਦੇ ਡਾਕਟਰ ਹੋ, ਤੁਸੀਂ ਉਸਤਾਦਾਂ ਦੇ ਉਸਤਾਦ ਹੋ, ਜਿੰਨੇ ਵੀ ਦੁਨੀਆ ਦੇ ਡਾਕਟਰ ਆ ਬਾਬਾ ਜੀ, ਤੁਸੀਂ ਉਹਨਾਂ ਦੇ ਉਸਤਾਦ ਆ। ਤੁਸੀਂ ਕਿਰਪਾ ਕਰਕੇ ਬਾਬਾ ਜੀ ਉਸ ਹਸਪਤਾਲ ਦੇ ਵਿੱਚ ਜਾਓ ਅਤੇ ਬਾਬਾ ਜੀ ਕਿਰਪਾ ਕਰੋ। ਆਪਰੇਸ਼ਨ ਤਾਂ ਹੋ ਗਿਆ, ਪਰ ਬਾਬਾ ਜੀ ਮੇਰੇ ਘਰ ਵਾਲਾ ਬਾਬਾ ਜੀ ਸੁਰਤ ਨਹੀਂ ਕਰਦਾ, ਅੱਖਾਂ ਨਹੀਂ ਖੋਲ੍ਹਦਾ ਗਾ, ਸੁਰਤ ਨਹੀਂ ਕਰਦਾ, ਅੱਖਾਂ ਨਹੀਂ ਖੋਲ੍ਹਦਾ ਗਾ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਅਰਦਾਸ ਬੇਨਤੀ ਕੀਤੀ। ਮਗਰ ਸਾਧ ਸੰਗਤ ਜੀ ਕੋਈ ਦੋ ਚਾਰ ਪ੍ਰੇਮੀ ਖੜ੍ਹੇ ਸੀ ਸਾਧ ਸੰਗਤ ਜੀ, ਜਿਹੜੇ ਅਰਦਾਸ ਵਿੱਚ ਉਹਦੀ ਵਿੱਚ ਵੀ ਸਾਧ ਸੰਗਤ ਜੀ ਖੜ੍ਹ ਗਏ। ਸਾਧ ਸੰਗਤ ਜੀ, ਜਦੋਂ ਸਾਧ ਸੰਗਤ ਜੀ ਕੋਈ ਵੀ ਅਰਦਾਸ ਕਰਦਾ, ਕਈ ਵਾਰੀ ਆਪਾਂ ਖੜ੍ਹ ਜਾਂਦੇ ਹਾਂ ਗੁਰੂ ਦੇ ਪਿਆਰਿਓ। ਉਹ ਸਾਧ ਸੰਗਤ ਜੀ ਅਰਦਾਸ ਦੇ ਵਿੱਚ ਖੜ੍ਹ ਗਏ ਗੁਰੂ ਦੇ ਪਿਆਰਿਓ। ਜਦੋਂ ਅਰਦਾਸ ਖਤਮ ਹੋਈ ਤੇ ਉਹਨਾਂ ਨੇ ਸਾਧ ਸੰਗਤ ਜੀ ਭੈਣ ਨੂੰ ਕਹਿਣਾ ਕੀਤਾ, ਭੈਣਾ ਬਾਬਾ ਦੀਪ ਸਿੰਘ ਜੀ ਕਿਰਪਾ ਕਰ ਦੇਣਗੇ, ਅੱਖਾਂ ਖੋਲ੍ਹ ਲੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਜੀ ਕਿਰਪਾ ਕਰ ਦੇਣਗੇ, ਅੱਖਾਂ ਖੋਲ੍ਹ ਲੂਗਾ। ਹੁਣ ਸਾਧ ਸੰਗਤ ਜੀ ਇੱਥੇ ਜੱਜਮੈਂਟ ਲਾਈਏ ਗੁਰੂ ਦੇ ਪਿਆਰਿਓ, ਇਹ ਕੌਣ ਬੋਲਿਆ? ਇਹ ਆਵਾਜ਼ ਕਿੱਥੋਂ ਆਈ ਹੈ? ਦੁਨਿਆਵੀ ਲੋਕ ਸੱਚੇ ਪਾਤਸ਼ਾਹ ਜੀ ਇਹ ਕਹਿਣਗੇ, ਦੁਨਿਆਵੀ ਲੋਕ ਸੰਗਤ ਜੀ ਇਹ ਕਹਿਣਗੇ ਕਿ ਪਾਸਿਓਂ ਭਾਈ ਚਾਰ ਬੰਦੇ ਖੜ੍ਹੇ ਸੀ, ਉਹਨਾਂ 'ਚੋਂ ਬੰਦਾ ਬੋਲਿਆ। ਪਰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਉਹਨਾਂ ਨੂੰ ਪੁੱਛੋ, ਉਹ ਕਹਿਣਗੇ ਬਾਬਾ ਦੀਪ ਸਿੰਘ ਜੀ ਇਹਨਾਂ ਦੇ ਵਿੱਚ ਆ ਕੇ ਬੋਲੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹਨਾਂ ਦੀ ਰਸਨਾ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਹੈ, ਇਹ ਤਾਂ ਬੋਲਿਆ ਕਿ ਜਾ ਭੈਣਾ, ਉਹ ਅੱਖਾਂ ਖੋਲੂਗਾ। ਸਾਧ ਸੰਗਤ ਜੀ ਅਰਦਾਸ ਕਰਕੇ ਸਾਧ ਸੰਗਤ ਜੀ ਨਮਸਕਾਰ ਕੀਤੀ ਥੱਲਿਓਂ ਗੁਰੂ ਦੇ ਪਿਆਰਿਓ, ਪਰਮਾਤਮਾ ਦਾ ਸ਼ੁਕਰ ਕੀਤਾ, ਸ਼ੁਕਰਾਨਾ ਕੀਤਾ। ਸਾਧ ਸੰਗਤ ਜਦੋਂ ਵਾਪਸ ਹੋਣ ਲੱਗੀ, ਪਾਤਸ਼ਾਹ ਤੋਂ ਆਗਿਆ ਮੰਗਣ ਲੱਗੀ ਕਿ ਪਾਤਸ਼ਾਹ ਆਗਿਆ ਦਿਓ, ਤੁਹਾਡੀ ਕਿਰਪਾ ਹੋਵੇ। ਸਾਧ ਸੰਗਤ ਜੀ ਥੱਲੇ ਨਮਸਕਾਰ ਕੀਤੀ, ਮੱਥਾ ਥੱਲੇ ਧਰਤੀ ਨਾਲ ਲੱਗਾ। ਉਦੋਂ ਫੋਨ ਖੜਕ ਗਿਆ ਸਾਧ ਸੰਗਤ ਜੀ। ਉਸੇ ਦੇ ਮੁੰਡੇ ਨੇ ਸਾਧ ਸੰਗਤ ਜੀ, ਉਹਦੇ ਬੇਟੇ ਨੇ ਹੀ ਫੋਨ ਕਰ ਦਿੱਤਾ, ਕਹਿੰਦਾ ਮਾਤਾ, ਮਾਤਾ, ਮੰਮਾ ਜੀ, ਡੈਡੀ ਨੇ ਅੱਖਾਂ ਖੋਲ੍ਹ ਲਈਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਡੈਡੀ ਨੇ ਅੱਖਾਂ ਖੋਲ੍ਹ ਲਈਆਂ। ਐਂ ਕਰਕੇ ਗੁਰੂ ਦੇ ਪਿਆਰਿਓ ਬੜੀ ਖੁਸ਼ ਹੋਈ, ਫਿਰ ਧੰਨਵਾਦ ਕੀਤਾ ਬਾਬਾ ਦੀਪ ਸਿੰਘ ਜੀ ਦਾ। ਜਦੋਂ ਸਾਧ ਸੰਗਤ ਜੀ ਹਸਪਤਾਲ ਦੇ ਵਿੱਚ ਪਹੁੰਚੀ ਤੇ ਗੁਰੂ ਦੇ ਪਿਆਰਿਓ ਖੁਸ਼ ਹੋ ਗਿਆ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਉਦੋਂ ਬਾਅਦ ਦੇ ਵਿੱਚ ਉਹਨੇ ਸਾਧ ਸੰਗਤ ਜੀ ਆਪ ਆਪਦੇ ਮੂੰਹੋਂ ਗੱਲ ਸੁਣਾਈ। ਕਹਿੰਦਾ ਕਿ ਮੈਨੂੰ ਚਾਰ ਪੰਜ ਸਿੰਘ ਸੀਗੇ, ਨੀਲੇ ਚੋਲੇ ਵਾਲੇ ਆਏ ਸੀਗੇ, ਉਹਨਾਂ ਨੇ ਮੈਨੂੰ ਬਾਹੋਂ ਫੜ ਕੇ ਮੇਰੀਆਂ ਨਬਜ਼ਾਂ ਵੇਖਣ, ਕਹਿੰਦੇ ਉੱਠ ਬਈ, ਅੱਖਾਂ ਖੋਲ੍ਹ, ਅੱਖਾਂ ਖੋਲ੍ਹ, ਚੱਲ ਮੱਥਾ ਟੇਕ, ਅੱਖਾਂ ਖੋਲ੍ਹ। ਫਿਰ ਸਾਧ ਸੰਗਤ ਜੀ ਉਹਨੇ ਸਾਰੀ ਗੱਲਬਾਤ ਦੱਸੀ। ਗੁਰੂ ਦੇ ਪਿਆਰਿਓ ਫਿਰ ਉਸੇ ਦਿਨ ਹੀ ਛੁੱਟੀ ਮਿਲ ਗਈ। ਗੁਰੂ ਦੇ ਪਿਆਰਿਓ ਡਾਕਟਰ ਕਹਿੰਦੇ ਭਾਈ ਵੈਸੇ ਤਾਂ ਛੁੱਟੀ ਦੇ ਨਹੀਂ ਸਕਦੇ, ਪਰ ਜੇ ਤੁਸੀਂ ਕਹਿੰਦੇ ਆ ਤਾਂ ਅਸੀਂ ਛੁੱਟੀ ਦੇ ਦਿੰਦੇ ਹਾਂ। ਆ ਕੇ ਸਾਧ ਸੰਗਤ ਜੀ ਜੋਤ ਦੇ ਕੋਲੇ ਨਮਸਕਾਰ ਕੀਤੀ, ਭੁੱਲ ਬਖਸ਼ਾਈ ਕਿ ਹੇ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ, ਮੇਰੀਆਂ ਭੁੱਲਾਂ ਨਾ ਚਿਤਾਰਨੀਆਂ, ਕਿਰਪਾ ਕਰੋ ਮਹਾਰਾਜ, ਤੇ ਤੇਰਾ ਹੀ ਦਿੱਤਾ ਖਾਂਦੇ, ਤੇਰਾ ਦਿੱਤਾ ਪਹਿਨਦੇ ਹਾਂ, ਮੇਰੀ ਬੁੱਧੀ ਨੂੰ ਹੀ ਕੁਛ ਹੋ ਗਿਆ ਸੱਚੇ ਪਾਤਸ਼ਾਹ, ਮੈਂ ਤਾਂ ਕਿੰਤੂ ਪਰੰਤੂ ਕਰਨ ਲੱਗ ਗਿਆ। ਐਂ ਕਰਕੇ ਖੰਡੇ ਵਾਲੇ ਸਾਧ ਸੰਗਤ ਜੀ ਕਾਜ ਸਵਾਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਂ ਕਰਕੇ ਕਾਜ ਸਵਾਰਦੇ ਆ। ਸਾਧ ਸੰਗਤ ਜੀ ਦੁਬਾਰਾ ਫੇਰ ਦੱਸ ਦਈਏ ਗੁਰੂ ਦੇ ਪਿਆਰਿਓ, ਜਿਵੇਂ ਸੰਗਤ ਸਾਡੇ ਕੋਲੇ ਆਉਂਦੀ ਹੈ, ਕਈ ਵਾਰੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਗੁਰੂ ਦੇ ਪਿਆਰਿਓ ਜਦੋਂ ਆਪਣੀ ਮੌਜ ਵਿੱਚ ਆਉਂਦੇ ਆ ਸਾਧ ਸੰਗਤ ਜੀ, ਦਾਸ ਜਿਨ੍ਹਾਂ ਨੂੰ ਵੀ ਪਿਆਰ ਕਰਦਾ ਸਾਧ ਸੰਗਤ ਜੀ, ਜਿਹਨੂੰ ਬਾਹਲਾ ਪਿਆਰ ਕਰਦਾ ਗੁਰੂ ਦੇ ਪਿਆਰਿਓ, ਕਾਫੀ ਸੰਗਤ ਆਉਂਦੀ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ ਫਿਰ ਬਾਬਾ ਜੀ ਦੀਵਾਨ ਲਾਉਂਦੇ ਉਹਨਾਂ ਦੇ ਜੁੰਮੇ ਵੀ ਇਹਨਾਂ ਕੋਲੋਂ ਭਾਈ ਦੀਵਾਨ ਦੀ ਸੇਵਾ ਲੈ ਲਓ, ਇਹਨਾਂ 'ਤੇ ਪਰਮਾਤਮਾ ਦੀ ਪੂਰੀ ਕਿਰਪਾ ਰਹੂਗੀ, ਇਹਨਾਂ ਦਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਊਗਾ, ਇਹਨਾਂ ਦੀਆਂ ਸੰਗਤ ਜੈ ਜੈਕਾਰਾਂ ਕਰੂਗੀ। ਭਾਈ ਅਸੀਂ ਆਪਣੇ ਵੱਲੋਂ ਨਹੀਂ ਕਹਿੰਦੇ ਹੁੰਦੇ, ਸਾਨੂੰ ਬਾਬਾ ਨੰਦ ਸਿੰਘ ਜੀ ਪਿੱਛੋਂ ਸਾਧ ਸੰਗਤ ਜੀ ਹੁਕਮ ਕਰਦੇ ਆ, ਜਾਂ ਫਿਰ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਿੰਘਾਂ ਦੀਆਂ ਬਖਸ਼ਿਸ਼ਾਂ ਹੁੰਦੀਆਂ, ਇਹਦੇ ਜੁੰਮੇ ਭਾਈ ਦੀਵਾਨ ਲਾ ਕੇ ਇਹਦਾ ਭਲਾ ਕਰ ਦਿਓ, ਇਹਦੇ ਕੋਲੋਂ ਦੀਵਾਨ ਦੀ ਸੇਵਾ ਲਓ। ਸਾਧ ਸੰਗਤ ਜੀ ਕੋਈ ਅਸੀਂ ਦੀਵਾਨਾਂ ਦੇ ਵਾਸਤੇ ਨਹੀਂ, ਬਾਬਾ ਜੀ ਦੇ ਦੀਵਾਨ ਆ, ਬਾਬਾ ਦੀਪ ਸਿੰਘ ਜੀ ਦੇ ਦੀਵਾਨ ਆ, ਤਾਂ ਇਹ ਦਾਸ ਦੇ ਦੀਵਾਨ ਨਹੀਂ, ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੀਵਾਨ ਆ। ਸਾਧ ਸੰਗਤ ਜੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਹੈ, ਕਿੰਨੀਆਂ ਸੰਗਤਾਂ ਦਾ ਭਲਾ ਹੋ ਜਾਂਦਾ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਜਿਨ੍ਹਾਂ ਨੂੰ ਦੀਵਾਨ ਬਖਸ਼ੇ ਜਾਂਦੇ ਸਾਧ ਸੰਗਤ ਜੀ, ਜਿਨ੍ਹਾਂ ਦੇ ਜ਼ਿੰਮੇ ਦੀਵਾਨ ਲਾਏ ਜਾਂਦੇ ਆ, ਜਿਹੜੇ ਸਾਧ ਸੰਗਤ ਜੀ ਆਪਣੀ ਸਿਆਣਪ ਮੂਹਰੇ ਰੱਖ ਲੈਂਦੇ ਆ, ਉਹ ਕਹਿੰਦੇ ਬਾਬਾ ਪਹਿਲਾਂ ਤੂੰ ਚਮਤਕਾਰ ਵਿਖਾ, ਤੇਰੇ 'ਚ ਚਮਤਕਾਰ ਕੀ ਹੈ, ਤੂੰ ਪਹਿਲਾਂ ਚਮਤਕਾਰ ਦਿਖਾ ਫਿਰ ਦੀਵਾਨ ਲਵਾਵਾਂਗੇ। ਨਹੀਂ ਭਾਈ, ਅਸੀਂ ਚਮਤਕਾਰ ਨਹੀਂ ਵਿਖਾਉਣਾ ਗਾ, ਖੰਡੇ ਵਾਲੀ ਸਰਕਾਰ ਨੇ ਚਮਤਕਾਰ ਵਿਖਾਉਣਾ, ਤੇਰੇ ਕਰਮ ਚੰਗੇ ਆ। ਸਾਧ ਸੰਗਤ ਜੀ ਸਾਨੂੰ ਤਾਂ ਆਪ ਹੀ ਬਾਬਾ ਜੀ ਭੇਜ ਦਿੰਦੇ ਹੁੰਦੇ, ਜਾ ਵੀ ਤੂੰ ਉਹਦੇ ਕੋਲੇ ਜਾ ਵੜਾ, ਉਹਨਾਂ ਨੂੰ ਦੀਵਾਨਾਂ ਦਾ ਸੁਨੇਹਾ ਦੇ ਦੇ, ਅਸੀਂ ਜਾਣੀਏ ਸਾਡਾ ਕੰਮ ਜਾਣੇ। ਅਤੇ ਜਿਹੜੇ ਸਾਧ ਸੰਗਤ ਜੀ ਉੱਧਰ ਮਾਲਕ ਨਾਲ ਜੁੜੇ ਹੁੰਦੇ ਆ, ਉਹ ਝੋਲੀ ਅੱਡ ਲੈਂਦੇ, ਬਾਬਾ ਜੀ ਕਿਰਪਾ ਕਰੋ, ਅਸੀਂ ਕਿਹੜੇ ਦਿਨ ਦੀਵਾਨ ਰੱਖੀਏ, ਕਦੋਂ ਰੱਖੀਏ ਬਾਬਾ ਜੀ ਅਸੀਂ। ਉਹ ਝੋਲੀ ਅੱਡ ਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ ਹੁਕਮ ਆਪਣੀ ਝੋਲੀ 'ਚ ਪਵਾ ਲੈਂਦੇ ਆ। ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਸਾਧ ਸੰਗਤ ਜੀ।
ਬਹੁਤ ਸਾਰੇ ਲੋਕ ਸਾਧ ਸੰਗਤ ਜੀ ਕਿੰਤੂ ਪਰੰਤੂ ਕਰਦੇ ਆ, ਲੈ ਤੂੰ ਦੀਵਾਨ ਲਾਏਂਗਾ ਉੱਥੇ, ਤੁਸੀਂ ਦੀਵਾਨ ਲਵਾਏਂਗਾ, ਜਿਵੇਂ ਸਾਧ ਸੰਗਤ ਜੀ ਕੋਈ ਬੰਦਾ ਰੁੱਖਾ ਜਿਹਾ ਹੁੰਦਾ। ਇਸ ਕਰਕੇ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰੋ। ਸ਼ਹੀਦਾਂ ਸਿੰਘਾਂ ਦੀ ਜੋਤ ਘਰ ਦੇ ਵਿੱਚ ਜਗਣੀ ਚਾਹੀਦੀ ਹੈ। ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸਰਕਾਰ ਸਾਧ ਸੰਗਤ ਜੀ ਬਹੁਤ ਲੋਕਾਂ ਦੇ ਦੁਨੀਆ ਦੇ ਭਲੇ ਕਰਦੀ। ਗੁਰੂ ਦੇ ਪਿਆਰਿਓ, ਆਪ ਜੀ ਕਿਰਪਾ ਕਰੋ ਇਹਨਾਂ ਦੀਵਾਨਾਂ ਨੂੰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦੀਵਾਨ ਸਮਝ ਕੇ, ਖੰਡੇ ਵਾਲੇ ਦੀ ਸੱਚੇ ਪਾਤਸ਼ਾਹੀ ਦੀ ਬਖਸ਼ਿਸ਼ ਸਮਝ ਕੇ ਆਪਣੇ ਪੁੰਨ ਬਣਾਇਆ ਕਰੋ। ਘਰ ਘਰ ਦੇ ਵਿੱਚ ਸਾਧ ਸੰਗਤ ਜੀ ਸ਼ੇਅਰ ਕਰਕੇ ਇਹ ਦੀਵਾਨ ਸਾਧ ਸੰਗਤ ਜੀ ਲਾਇਕ ਬੇਸ਼ੱਕ ਦੀ ਨਾ ਕਰਿਆ ਕਰੋ। ਦੀਵਾਨਾਂ ਨੂੰ ਸ਼ੇਅਰ ਕਰ ਕਰਕੇ ਸਾਧ ਸੰਗਤ ਜੀ ਉਹਨਾਂ ਦੀਆਂ ਵਡਿਆਈਆਂ ਘਰ ਘਰ ਦੇ ਵਿੱਚ ਪਹੁੰਚਾਇਆ ਕਰੋ। ਗੁਰੂ ਦੇ ਪਿਆਰਿਓ, ਆਓ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਵਿੱਚ ਨਾ ਰਹੀਏ ਸਾਧ ਸੰਗਤ ਜੀ, ਮੌਕਾ ਸੰਭਾਲੀਏ ਆਪਾਂ। ਆਪਣੀ ਝੋਲੀ ਦੇ ਵਿੱਚ ਬਾਬਾ ਜੀ ਮੁਫਤ ਦੀਆਂ ਸਾਧ ਸੰਗਤ ਜੀ ਖੁਸ਼ੀਆਂ ਪਾਉਂਦੇ ਆ, ਆਪਾਂ ਢੇਰੀ ਨਾ ਕਰੀਏ। ਗੁਰੂ ਦੇ ਪਿਆਰਿਓ, ਸਾਡੇ ਬਹੁਤ ਮਾੜੇ ਕਰਮ ਹੁੰਦੇ ਜਦੋਂ ਅਸੀਂ ਉਹਨਾਂ ਦਾ ਕੋਈ ਦੀਵਾਨ ਜਾਂ ਉਹਨਾਂ ਦੀ ਸੇਵਾ ਠੁਕਰਾ ਦਿੰਦੇ ਹਾਂ। ਇਸ ਕਰਕੇ ਗੁਰੂ ਦੇ ਪਿਆਰਿਓ, ਉਹਨਾਂ ਦੀ ਸੇਵਾ ਝੋਲੀ ਅੱਡ ਕੇ ਗੁਰੂ ਦੇ ਪਿਆਰਿਓ ਬਾਬਾ ਜੀ ਦੀ ਦਾਤ ਸਮਝ ਕੇ ਆਪਣੀ ਝੋਲੀ 'ਚ ਪਵਾਇਆ ਕਰੋ। ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਕੇ ਸਾਧ ਸੰਗਤ ਜੀ ਮਾਲਕ ਕਿਰਪਾ ਕਰਨਗੇ। ਉਹਨਾਂ ਦੇ ਦਰਬਾਰ ਦੇ ਉੱਤੋਂ ਕੋਈ ਵੀ ਖਾਲੀ ਨਹੀਂ ਜਾਂਦਾ। ਗੁਰੂ ਦੇ ਪਿਆਰਿਓ, ਸਾਨੂੰ ਸਾਰਾ ਕੁਛ ਪਤਾ ਹੁੰਦਾ ਗੁਰੂ ਦੇ ਪਿਆਰਿਓ ਦਾਸ ਨੂੰ ਵੀ ਬਾਬਾ ਜੀ ਦੀਵਾਨ ਲਵਾਉਣ ਵਾਸਤੇ ਕਿਉਂ ਕਹਿੰਦੇ ਆ, ਜਾਂ ਇਹਨਾਂ ਦਾ ਕੋਈ ਮਰੀਜ਼ ਠੀਕ ਕਰਨਾ ਹੋਊਗਾ, ਜਾਂ ਇਹਨਾਂ ਨੂੰ ਕੋਈ ਕਸਰ ਹੋਊਗੀ ਉਹ ਠੀਕ ਕਰਨੀ ਹੋਊਗੀ, ਜਾਂ ਬਾਬਾ ਜੀ ਨੇ ਕੋਈ ਉੱਚੇ ਅਹੁਦਾ ਦੇਣਾ ਹੋਊਗਾ, ਇਹਨਾਂ ਦਾ ਉੱਚੇ ਅਹੁਦੇ 'ਤੇ ਬਿਠਾਉਣਾ ਹੋਊਗਾ। ਸਾਨੂੰ ਸਾਰਾ ਕੁਛ ਪਤਾ ਲੱਗ ਜਾਂਦਾ, ਪਰ ਮੌਕੇ 'ਤੇ ਨਹੀਂ ਦੱਸਦੇ ਸਾਧ ਸੰਗਤ ਜੀ। ਇਹਦੀ ਸਵਾ ਮਹੀਨੇ ਦੀ ਮੋਹਲਤ ਹੁੰਦੀ ਹੈ। ਸਵਾ ਮਹੀਨੇ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਅਸੀਂ ਦੱਸ ਦਿੰਦੇ ਹੁੰਦੇ ਨੇ, ਭਾਈ ਬਾਬਾ ਜੀ ਨੇ ਇਸ ਕਰਕੇ ਦੀਵਾਨ ਲਵਾਏ ਸੀ ਵੀ ਆਹ ਤੇਰਾ ਕੰਮ ਰਾਸ ਕਰਨਾ ਸੀਗਾ, ਆਹ ਤੇਰਾ ਕੰਮ ਰਾਸ ਕਰਨਾ ਸੀਗਾ। ਇਸ ਕਰਕੇ ਗੁਰੂ ਦੇ ਪਿਆਰਿਓ, ਅਸੀਂ ਬਾਅਦ ਦੇ ਵਿੱਚ ਸਵਾ ਮਹੀਨੇ ਤੋਂ ਬਾਅਦ ਦੇ ਵਿੱਚ ਦੱਸਦੇ ਹਾਂ, ਭਾਈ ਆਹ ਕੰਮ ਸੀਗਾ ਤਾਂ ਬਾਬਾ ਜੀ ਨੇ ਦੀਵਾਨ ਤੇਰੇ ਜੁੰਮੇ ਲਾਏ ਸੀਗੇ, ਹੁਣ ਤੇਰੀ ਕਿਸਮਤ ਵਿੱਚ ਨਹੀਂ ਸਾਧ ਸੰਗਤ ਜੀ। ਇਸ ਕਰਕੇ ਸਵਾ ਮਹੀਨੇ ਦੀ ਬਾਬਾ ਜੀ ਮੋਹਲਤ ਦਿੰਦੇ ਆ ਕਿ ਸਵਾ ਮਹੀਨੇ ਦੇ ਵਿੱਚ ਆਪਾਂ ਉਹਦੇ ਕੋਲ ਦੀਵਾਨਾਂ ਦੀ ਸੇਵਾ ਲੈਣੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਈ ਸਾਧ ਸੰਗਤ ਜੀ ਬਹਾਨੇ ਲਾ ਦਿੰਦੇ ਆ, ਮੈਂ ਉਹਨੂੰ ਪੁੱਛੂੰਗਾ ਜੀ, ਮੈਂ ਉਹਦੇ ਨਾਲ ਰਾਇ ਕਰੂੰਗਾ, ਮੈਂ ਉਹਦੇ ਨਾਲ ਰਾਇ ਕਰੂੰਗਾ। ਨਹੀਂ ਭਾਈ, ਉਹਦੇ ਨਾਲ ਨਹੀਂ, ਇਹਦਾ ਸੇਵਾ ਤੇਰੇ ਕੋਲੋਂ ਲੈਣੀ ਆ। ਸਾਡੇ ਪੰਜ ਪੈਸੇ ਨਹੀਂ ਸਾਧ ਸੰਗਤ ਜੀ ਖਰਚ ਆਉਂਦੇ, ਪੰਜ ਪੈਸੇ ਵੀ ਨਹੀਂ ਖਰਚ ਆਉਂਦੇ ਸਾਡੇ ਕੋਲ ਤਾਂ ਸਾਧ ਸੰਗਤ ਜੀ ਪੈਸੇ ਸਗਾਂ ਦੀ ਹੋਰ ਇਕੱਠੇ ਹੋ ਜਾਂਦੇ ਆ, ਲੋਕਾਂ ਦੇ ਭਲੇ ਹੋ ਜਾਂਦੇ ਆ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਖੰਡੇ ਵਾਲੇ ਸਰਕਾਰ ਦੀ ਸਾਧ ਸੰਗਤ ਜੀ ਸਾਡੇ 'ਤੇ ਕਿਰਪਾ ਹੋ ਜਾਂਦੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੋ ਜਾਂਦੀ ਹੈ। ਇਸ ਕਰਕੇ ਆਓ ਗੁਰੂ ਦੇ ਪਿਆਰਿਓ, ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ। ਦੇਹਾਂ ਨੂੰ ਮੰਨਣਾ ਨਹੀਂ ਕਿਸੇ ਨੇ ਵੀ, ਆਪਾਂ ਸਰੀਰ ਨੂੰ ਨਹੀਂ ਮੰਨਣਾ। ਸਾਧ ਸੰਗਤ ਜੀ ਕਈ ਸਰੀਰਾਂ ਨੂੰ ਮੰਨੀ ਜਾਂਦੇ ਆ, ਮੇਰਾ ਗੁਰੂ ਜੀ ਉਹ ਆ, ਮੈਂ ਉੱਥੇ ਜਾਂਦਾ ਜੀ, ਮੈਂ ਉੱਥੇ ਜਾਂਦਾ, ਮੇਰਾ ਗੁਰੂ ਉਹ ਆ। ਸਾਧ ਸੰਗਤ ਜੀ ਸਰੀਰਾਂ ਨੂੰ ਹੀ ਮੰਨੀ ਜਾਂਦੇ ਸਾਧ ਸੰਗਤ ਜੀ, ਬੰਦਿਆਂ ਦੀਆਂ ਪੂਜਾ ਕਰੀ ਜਾਂਦੇ ਆ। ਨਹੀਂ ਭਾਈ, ਆਪਾਂ ਬੰਦਿਆਂ ਦੀ ਪੂਜਾ ਨਹੀਂ ਕਰਨੀ, ਆਪਾਂ ਸਰੀਰਾਂ ਦੀ ਪੂਜਾ ਨਹੀਂ ਕਰਨੀ, ਆਪਾਂ ਅੰਗੀਠਿਆਂ ਦੀ ਪੂਜਾ ਨਹੀਂ ਕਰਨੀ। ਕੇਵਲ ਤੋਂ ਕੇਵਲ ਆਪਣਾ ਸਾਧ ਸੰਗਤ ਜੀ ਜਿਹੜੇ ਗੁਰੂ ਹਨ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸਾਧ ਸੰਗਤ ਜੀ, ਆਪਾਂ ਸ਼ਬਦ ਨਾਲ ਜੁੜਨਾ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ, ਸ਼ਹੀਦਾਂ ਸਿੰਘਾਂ ਦੇ ਨਾਲ ਪਿਆਰ ਰੱਖਣਾ। ਫਿਰ ਸਾਧ ਸੰਗਤ ਜੀ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਸਾਧ ਸੰਗਤ ਜੀ, ਇੱਥੋਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟਾਨ ਧੰਨਵਾਦ ਸਾਧ ਸੰਗਤ ਜੀ, ਜਿਨ੍ਹਾਂ ਨੇ ਵੀਰਾਂ ਨੇ, ਹਿੰਦੂ ਪਰਿਵਾਰ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਇਹਨਾਂ ਨੇ ਦੀਵਾਨ ਰੱਖਿਆ, ਇਹਨਾਂ ਤੇ ਵੀ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਜੀ। ਤੋ ਸਾਧ ਸੰਗਤ ਜੀ, ਫਿਰ ਸਮਾਂ ਮਿਲਿਆ ਤੇ ਆਪ ਜੀ ਦੇ ਦਰਸ਼ਨ ਕਰਾਂਗੇ। ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਆਪਣੇ ਪੁੰਨ ਬਣਾਉਣੇ, ਇਸ ਦੀਵਾਨ ਨੂੰ ਗਾਂਹ ਦੀ ਗਾਂਹ ਸਾਧ ਸੰਗਤ ਜੀ ਭੇਜ ਕੇ ਗੁਰੂ ਦੇ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਆਪਣਾ ਖਾਤਾ ਘੁਲਾਓ, ਆਪਣੇ ਪੁੰਨ ਬਣਾਓ। ਗੁਰੂ ਦੇ ਪਿਆਰਿਓ, ਹਰ ਇੱਕ ਤੁਹਾਡੀ ਕਾਮਨਾ ਪੂਰੀ ਹੋਊਗੀ। ਭੁੱਲਾਂ ਚੁੱਕਾਂ ਹੋ ਜਾਂਦੀਆਂ ਸਾਧ ਸੰਗਤ ਜੀ, ਦਾਸ ਨੂੰ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਣੀ, ਦਾਸ ਲਈ ਵੀ ਸੀਸ ਬਖਸ਼ਿਸ਼ ਕਰਨੀ ਸਾਧ ਸੰਗਤ ਜੀ। ਆਓ ਬੁਲਾਓ ਸਾਧ ਸੰਗਤ ਜੀ ਫਤਿਹ ਗੁਰੂ ਦੇ ਪਿਆਰਿਓ। ਇੱਥੇ ਹੀ ਆਪਾਂ ਸਮਾਪਤੀ ਕਰੀਏ ਅਸ਼ੋਕ ਵਿਹਾਰ ਵਾਲਿਓ, ਇੱਥੇ ਹੀ ਸਮਾਪਤੀ ਕਰੀਏ ਸਾਧ ਸੰਗਤ ਜੀ ਆਪਾਂ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।